ਲਗਾ ਲਓ ਸਾਰੇ ਜਾਣੇ, ਜਿੰਨੇ ਵੀ ਇੱਥੇ ਸਟੂਡੈਂਟਸ ਬੈਠੇ ਨੇ। ਦੇ ਲਈ ਪੰਜਾਬ ਪੁਲਿਸ ਵੱਲੋਂ ਜੋ ਅੱਜ ਕਰਵਾਇਆ ਜਾ ਰਿਹਾ।
ਆਪਾਂ ਪਿੱਛ ਫੋਟੋ ਕਰਾਉਣ ਵਾਸਤੇ ਨੇੜੇ ਆ ਜਾਓ ਸਾਰੇ।
ਹੁਣ ਪੂਰੀ ਜ਼ਿੰਦਗੀ ਨਾ ਉਤਰੇ, ਉਹ ਨਸ਼ਾ ਨਹੀਂ ਜਿਹੜਾ ਕੀ ਹੈ।
ਦਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਬਠਿੰਡਾ। ਅੱਜ ਬਠਿੰਡਾ ਦੇ ਖੇਡ ਸਟੇ- ਖੇਡ ਸਟੇਡੀਅਮ ਵਿੱਚ ਅੱਜ ਇੱਕ ਵਿਲੱਖਣ ਤੌਰ ਦੇ ਅ, ਤਰੀਕੇ ਦੇ ਮੁਕਾਬਲੇ ਕਰਾਏ ਜਾ ਰਹੇ ਹੈਗੇ ਮਾਣਯੋਗ ਐਸਐਸਪੀ ਹਰਮਨਵੀਰ ਸਿੰਘ ਗਿੱਲ ਵੱਲੋਂ। ਅ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਪੁਲਿਸ ਦੇ ਬਠਿੰਡਾ ਪੁਲਿਸ ਹੈ ਜਿਹੜੀ, ਉਹ ਰਲ ਕੇ ਆਪਣੇ ਪਤੰਗਬਾਜ਼ੀ ਦੇ ਮੁਕਾਬਲੇ ਕਰਾਏ ਜਾ ਰਹੇ ਨੇ ਤੇ ਜੋ ਅੱਜ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ। ਸਾ- ਜਿੱਥੇ ਦੱਸਣਯੋਗ ਗੱਲ ਇਹ ਹੈ ਕਿ ਇਹ ਨਸ਼ਿਆਂ ਨੂੰ ਜਿਹੜੀ ਮਤਲਬ ਕਿ ਠੱਲ ਪਾਉਣ ਖਾਤਰ ਇੱਕ ਤਾਂ ਇਹ ਮੁਕਾਬਲੇ ਕਰਾਏ ਜਾ ਰਹੇ, ਦੂਜਾ ਜੋ ਇੱਕ ਇਹ ਕਹੀਏ ਆਪਾਂ ਵੀ ਸੀਜ਼ਨੇਬਲ ਬਿਮਾਰੀ ਦੇ ਤੌਰ ਤੇ ਇੱਕ ਆਪਣੇ ਚਾਈਨਾ ਡੋਰ ਹੈ ਜਿਹੜੀ, ਉਹ ਆਪਣੇ ਘਰਾਂ ਵਿੱਚ ਆ ਕੇ ਵੜ ਗਈ ਹੈ, ਕਿ ਬੱਚਿਆਂ ਦੇ ਹੱਥਾਂ 'ਚ ਆ ਗਈ ਹੈ, ਜੋ ਕਿ ਬਹੁਤ ਹੀ ਖਤਰਨਾਕ ਤੇ ਬਹੁਤ ਭਿਆਨਕ ਚੀਜ਼ ਹੈ। ਉਸ ਦੀ ਰੋਕਥਾਮ ਦੇ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਹੈ ਤੇ ਉੱਥੇ ਸਾਡੇ ਅ, ਵਿੱਚ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਕਹੀਏ ਸਾਡੇ ਐਮਐਲਏ ਸਰਦਾਰ ਜਗਰੂਪ ਸਿੰਘ ਗਿੱਲ ਜੀ ਵੀ ਪਹੁੰਚੇ ਨੇ ਤੇ ਮੁਕਾਬਲੇ ਕਰਾਏ ਗਏ ਆ ਜੀ। ਮੁਕਾਬਲਿਆਂ 'ਚ ਦੋ ਵਰਗ ਰੱਖੇ ਗਏ ਹੈਗੇ, ਇੱਕ ਤਾਂ ਸੀਨੀਅਰ ਵਰਗ ਰੱਖਿਆ ਗਿਆ, ਇੱਕ ਜੂਨੀਅਰ ਵਰਗ ਰੱਖਿਆ ਗਿਆ ਹੈਗਾ। ਦੋਨਾਂ 'ਚੋਂ ਜਿਹੜੇ ਜਿਹੜੇ ਵਿਜੇਤਾ ਹੋਣਗੇ, ਉਹਨਾਂ ਨੂੰ ਉਸ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ।
ਮੁਕਾਬਲਾ ਇਹ ਬਹੁਤ ਵਧੀਆ ਉਪਰਾਲਾ ਹੈ ਜੀ ਬਠਿੰਡਾ ਪੁਲਿਸ ਦਾ, ਪੰਜਾਬ ਸਰਕਾਰ ਦਾ। ਇਹ ਲੋਕਾਂ ਨੂੰ ਜਾਗਰੂਕ ਕਰ ਰਿਹਾ ਇਹ। ਇੱਕ ਤਾਂ no say no to drugs, ਇਹ ਡਰੱਗਜ਼ ਨੂੰ ਜਿੰਨਾ ਕੁ ਲੋਕ ਅਵੋਇਡ ਕਰਨ ਬਹੁਤ ਬਿਹਤਰ ਹੈ। ਤੇ ਦੂਸਰਾ ਜਿਹੜੇ ਆਪਣੇ ਤਿਉਹਾਰ ਹੈ, ਲੋਕ ਹੌਲੀ ਹੌਲੀ ਇਹਦੇ ਤੋਂ ਦੂਰ ਹੁੰਦੇ ਜਾ ਰਹੇ ਹੈ। ਇਹ ਉਪਰਾਲਾ ਬਹੁਤ ਵਧੀਆ ਹੈ ਕਿ ਹੋ ਸਕਦਾ ਹੁਣ ਬਸੰਤ ਦੇ ਵਿੱਚ ਲੋਕ ਹੋਰ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਣ। ਤੇ ਮੈਂ ਤਾਂ ਇਹੀ ਕਹੂੰਗਾ ਕਿ ਇਹ ਹਰੇਕ ਤਿਉਹਾਰ ਤੇ ਇਹੋ ਜਿਹਾ ਉਪਰਾਲਾ ਹੋਣਾ ਚਾਹੀਦਾ, ਲੋਕ ਬਲਕਿ ਹਿੱਸਾ ਲੈਣ ਆ ਕੇ ਵੱਧ ਚੜ੍ਹ ਕੇ। ਜਿਵੇਂ ਹੁਣ ਦੇਖਿਆ ਅਸੀਂ, ਇੰਨਾ ਕੰਪੀਟੀਸ਼ਨ ਹੋਇਆ, ਚਾਰ ਗਰੁੱਪਾਂ ਦਾ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ ਛੱਤੀ ਛੱਤੀ, ਸੈਂਤੀ ਸੈਂਤੀ ਬੰਦੇ ਸੀਗੇ। ਉਹਨਾਂ 'ਚ ਉਹਨਾਂ ਨੇ ਫਾਈਨਲਿਸਟ ਕੱਢੇ। ਹੁਣ ਫਾਈਨਲਿਸਟ ਦਾ ਹੋਣਾ ਹੈ। ਮੈਂ ਵੀ ਫਾਈਨਲਿਸਟ ਹਾਂ ਇਸ ਮੁਕਾਬਲੇ ਦੇ ਵਿੱਚ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਂ ਪਤੰਗ ਉਡਾਣੇ ਭੁੱਲ ਗਿਆ ਸੀ। ਹਾਲਾਂਕਿ ਬਸੰਤ ਦੇ ਅਸੀਂ ਪਹਿਲਾਂ ਹੁੰਦਾ ਸੀ, ਅੱਜ ਤੋਂ ਅੱਠ ਦਸ ਸਾਲ ਪਹਿਲਾਂ, ਕਿ ਮਹੀਨਾ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੰਦੇ ਸੀ ਔਰ ਮਹੀਨਾ ਪਹਿਲਾਂ ਛੱਤਾਂ ਤੇ ਚੜ੍ਹ ਜਾਂਦੇ ਸੀ, ਉਤਰਦੇ ਨਹੀਂ ਸੀ। ਹੁਣ ਇਹ ਹੈ ਕਿ ਬਸੰਤ ਵਾਲੇ ਦਿਨ ਵੀ ਸਾਨੂੰ ਇਹ ਹੁੰਦਾ ਕਿ ਚਲੋ ਖੜੇ ਰਹੋ, ਪਤੰਗ ਉਡਾਉਣ ਦਾ ਸ਼ੌਂਕ। ਲੇਕਿਨ ਹੁਣ ਸਾਨੂੰ ਸ਼ੌਂਕ ਦੁਬਾਰਾ ਪੈਦਾ ਹੋ ਗਿਆ। ਹੁਣ ਮੈਨੂੰ ਇਹੀ ਲੱਗ ਰਿਹਾ ਕਿ ਫਟਾਫਟ ਵਾਰੀ ਆਵੇ ਫਾਈਨਲ ਫਾਈਨਲਿਸਟ ਦੀ ਤੇ ਪਤੰਗ ਉਡਾਈਏ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਚਾਈਨਾ ਡੋਰ ਬਾਰੇ ਤੁਸੀਂ?
ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ, ਚਾਈਨਾ ਡੋਰ ਹੈ ਜਿਹੜੀ, ਉਹ ਇੱਕ ਬਹੁਤ ਹੀ ਖਤਰਨਾਕ ਡੋਰ ਹੈ, ਜਿਹਦੇ ਨਾਲ ਹਰ ਸਾਲ ਕਿੰਨੀਆਂ ਮੌਤਾਂ ਹੁੰਦੀਆਂ, ਚਾਹੇ ਜਾਨਵਰ ਲਗਾ ਲਓ, ਚਾਹੇ ਆਮ ਪਬਲਿਕ ਲਗਾ ਲਓ। ਜਿੰਨਾ ਹੋ ਸਕੇ ਚਾਈਨਾ ਡੋਰ ਨੂੰ ਅਵੋਇਡ ਕਰੋ ਔਰ ਚਾਈਨਾ ਡੋਰ ਜਿਹਦੇ ਕੋਲ ਵੀ ਹੈ, ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ, ਚਾਹੇ ਕੋਈ ਵੇਚ ਰਿਹਾ ਹੈ ਤੇ ਚਾਹੇ ਕੋਈ ਖਰੀਦ ਰਿਹਾ। ਖਰੀਦਣ ਵਾਲੇ ਨੂੰ ਵੀ ਨਹੀਂ ਛੱਡਣਾ ਚਾਹੀਦਾ। ਚਾਈਨਾ ਡੋਰ ਤਾਂ ਬਹੁਤ ਹੀ ਖਤਰਨਾਕ ਹੈ। ਬਸ ਇਹੀ ਕਹਿਣਾ ਚਾਹੂੰਗਾ ਕਿ say no to China ਡੋਰ। ਆਪਦੀ ਨੌ- ਜਿਹੜੀ ਆਪਾਂ ਡੋਰਾ ਖਰੀਦ ਰਹੇ ਹਾਂ, ਪਹਿਲਾਂ ਜ- ਖਰੀਦਦੇ ਸੀ ਬਰੇਲੀ ਦੀਆਂ ਡੋਰਾਂ, ਉਹ ਬਹੁਤ ਵਧੀਆ ਡੋਰਾਂ ਸੀ। ਉਦੋਂ ਪਤੰਗ ਉਡਾਉਣ ਦਾ ਵੀ ਬਹੁਤ ਮਜ਼ਾ ਆਉਂਦਾ ਸੀ। ਚਾਈਨਾ ਡੋਰ ਨੇ ਬਹੁਤ ਹੀ ਮਤਲਬ ਤਿਉਹਾਰ ਨੂੰ ਬਿਲਕੁਲ ਹੀ ਫਿੱਕਾ ਕਰ ਦਿੱਤਾ। ਜਿਹੜੇ ਪਰਿਵਾਰ ਦੇ ਕਿਸੇ ਮੈਂਬਰ ਦੇ ਚਾਈਨਾ ਡੋਰ ਨਾਲ ਕੋਈ ਅਣਹੋਣੀ ਹੋ ਜਾਂਦੀ ਹੈ, ਉਸ ਪਰਿਵਾਰ ਦੇ ਵੀ ਜੋ ਬੀਤਦੀ ਹੈ ਉਹਨਾਂ ਨੂੰ ਹੀ ਪਤਾ ਹੈ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਚਾਈਨਾ ਡੋਰ ਕੋਈ ਵੀ ਨਾ ਵਰਤੇ।